ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇੱਕ ਇਹ ਗਰੀਬ ਪਰਿਵਾਰ ਆ। ਪਿੱਛੇ ਜਿਹੇ ਬਰਸਾਤਾਂ ਦੇ ਵਿੱਚ ਇਹਨਾਂ ਨੇ ਬੜੀ ਹੀ ਮੁਸ਼ਕਲ ਨਾਲ ਜੋ ਦਿਨ ਝੂਲੇ ਸੀ, ਔਰ ਇਹ ਵਿਧਵਾ ਹੈਗੇ ਆ ਜੀ, ਤੇ ਬੱਚੇ ਨਾਲ ਖੜ੍ਹੇ ਆ। ਤੇ ਇਹ ਵੀ ਸਾਧ ਸੰਗਤ ਦੇ ਅੱਗੇ ਬੇਨਤੀ ਕਰਦੇ ਪਏ ਆ ਵੀ ਜੋ ਸਾਡੀ ਮਦਦ ਹੋ ਜਾਵੇ। ਬਾਕੀ ਇਹਨਾਂ ਤੋਂ ਪੁੱਛਦੇ ਆ ਕੀ ਮਦਦ ਚਾਹੁੰਦੇ ਆ ਇਹ। ਹਾਂ, ਕੀ ਮਦਦ ਚਾਹੁੰਦੇ? ਕੀ ਹੋ ਗਿਆ ਸੀ ਪਿੱਛੇ ਜਿਹੇ ਬਰਸਾਤ ਦੇ ਵਿੱਚ?
ਬਰਸਾਤ ਦੇ ਵਿੱਚ ਚਾਦਰਾਂ ਉੱਡ ਗਈਆਂ, ਛੱਤ ਪਾਉਣੇ ਚਾਹੁੰਦੇ ਆ, ਮਿਹਰਬਾਨੀ ਆ ਤੁਹਾਡੀ, ਛੱਤ ਪਾ ਦਿਓ।
ਸੰਗਤ ਦੇ ਅੱਗੇ ਬੇਨਤੀ ਕਰੋ, ਸੰਗਤ ਬਹੁਤ ਮਹਾਨ ਚੀਜ਼ ਆ। ਅਸੀਂ ਤਾਂ ਆਪ ਕਹਿੰਦੇ ਸੰਗਤ ਨੂੰ ਵੀ ਜੋ ਇਹਨਾਂ ਦੇ ਜਿਹੜੇ ਗਰੀਬ ਦੇ ਸੁਣਾਈ ਹੋ ਜਾਵੇ, ਪਰ ਇੱਕ ਪਰਮਾਤਮਾ ਬੈਠਾ, ਦੂਸਰੀ ਸੰਗਤ ਬੈਠੀ ਆ। ਕੰਮ ਕੀ ਕਰਦੇ ਤੁਸੀਂ?
ਕੋਠੀਆਂ 'ਚ ਕੰਮ ਕਰਦੀ ਹਾਂ, ਝਾੜੂ ਪੋਚਾ।
ਅੱਛਾ, ਝਾੜੂ ਪੋਚਾ, ਆਪ ਕੰਮ ਕਰਦੇ ਹੋ?
ਆਪ ਕੰਮ ਕਰਕੇ ਖਾਂਦੇ ਆ, ਦੋ ਛੋਟੇ ਛੋਟੇ ਬੱਚੇ।
ਬੱਚਾ ਕੋਈ ਕੰਮ ਨਹੀਂ ਕਰਦਾ?
ਨਹੀਂ ਕਰਦੇ ਬੱਚੇ।
ਕੀ ਕਰਨਾ ਚਾਹੁੰਦੇ ਤੁਸੀਂ, ਕੀ ਚਾਹੁੰਦੇ ਹੋ?
ਛੱਤ ਪਾਉਣੇ ਚਾਹੁੰਦੀ ਆ, ਹਵਾ 'ਚ ਚਾਦਰਾਂ ਉੱਡ ਗਈਆਂ।
ਅੱਛਾ, ਇਹ ਕਿਹਨੇ ਲਿਆ ਕੇ ਪਾਏ?
ਇਹ ਬੱਚੇ ਲਿਆਏ ਸੀ ਮਾਰਕੀਟ 'ਚੋਂ, ਛੱਤ ਪਾਈ ਆ ਉੱਪਰ। ਅੱਛਾ। ਮੀਂਹ 'ਚ ਕਿਸੇ ਦੇ ਘਰ ਰਹੇ ਸੋਏ ਆ ਜਾ ਕੇ। ਅੱਛਾ। ਕਿਸੇ ਦੇ ਘਰ ਰਹਿ ਕੇ।
ਇਹ ਕੀ ਆ, ਰਸੋਈ ਆ?
ਇਹ ਰਸੋਈ ਹੈਗੀ ਆ।
ਵੀਰ ਜੀ, ਹੁਣ ਦੇਖੋ ਨੇ ਇਹਨਾਂ ਦੀ ਮੈਂ ਰਸੋਈ ਵੀ ਦਿਖਾ ਦਿੰਦਾ ਤੁਹਾਨੂੰ।
ਛੱਤ ਪਾਉਣੇ ਚਾਹੁੰਦੀ ਆ, ਛੱਤ ਪੈ ਜਾਵੇ ਬੱਚੇ ਛੋਟੇ।
ਕੋਈ ਨਹੀਂ, ਕੋਈ ਨਹੀਂ, ਸਾਧ ਸੰਗਤ ਅੱਗੇ ਬੇਨਤੀ ਕਰੋ, ਸਾਧ ਸੰਗਤ ਬੜੀ ਮਹਾਨ ਚੀਜ਼ ਆ।
ਮਿਹਰਬਾਨੀ ਹੈ ਤੁਹਾਡੇ, ਹੱਥ ਜੋੜ।
ਤੇ ਇਹ ਰਸੋਈ ਆ ਵੀਰ ਜੀ ਇਹਨਾਂ ਦੀ, ਇਹ ਰਸੋਈ ਆ ਤੇ ਇਹ ਇਹਨਾਂ ਦੇ ਬੱਚੇ ਆ। ਬਾਕੀ ਇਹਨਾਂ ਦਾ ਮੈਂ ਘਰ ਅੰਦਰ ਨੂੰ ਦਿਖਾ ਦਿੰਦਾ ਜੀ ਤੁਹਾਨੂੰ।
ਘਰ ਵਾਲਾ ਹੈ ਨਹੀਂ ਪੂਰਾ ਉਹਨੂੰ ਕਰਦਾ।
ਆਹ ਘਰ ਦਾ ਉੱਪਰ ਕੰਡੀਸ਼ਨ ਆ ਜੀ, ਆਹ ਘਰ ਦਾ ਕੰਡੀਸ਼ਨ ਆ। ਆ ਜੀ, ਆਹ ਮੰਜੇ ਮੁੰਜੇ ਪਏ ਆ। ਹਾਂਜੀ, ਠੀਕ ਆ ਜੀ, ਠੀਕ ਆ। ਸਾਧ ਸੰਗਤ ਜੀ, ਕਹਿੰਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੇ ਮੈਂ ਵੀ ਆਸ ਕਰਦਾ ਸਾਧ ਸੰਗਤ ਦੇ ਅੱਗੇ, ਜੋ ਪ੍ਰਧਾਨ ਜੀ ਨੇ ਮੇਰੀ ਡਿਊਟੀ ਲਾਈ ਆ, ਤੇ ਪਰਮਾਤਮਾ ਇਹਨਾਂ ਦੀ ਸੁਣ ਲਵੇ, ਇਹਨਾਂ ਦੀ ਛੱਤ ਢੱਕਣ, ਸਿਰ ਢੱਕਣ ਤੇ ਛੱਤ ਪੈ ਜਾਵੇ। ਸਾਂਝ ਸਵੇਰੇ ਗੁਰਦੁਆਰੇ ਜਾਇਆ ਕਰੋ, ਸਾਧ ਸੰਗਤ ਨੇ ਆਪੇ ਕਰ ਲੈਣਾ, ਪਰਮਾਤਮਾ ਨੇ ਆਪੇ ਕਰ ਦੇਣਾ ਜੋ ਕੁਛ ਕਰਨਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।